ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸ਼ਾਮ ਦੇ ਵੱਜ ਗਏ ਜੀ ਸਾਢੇ ਤਿੰਨ। ਇੱਧਰ ਏਕਮ ਆਉਣ ਵਾਲਾ ਹੈ, ਮੰਮੀ ਜਾ ਰਹੀ ਹੈ ਲੈਣ। ਮੰਮੀ ਜਾ ਰਹੀ ਹੈ ਏਕਮ ਨੂੰ ਲੈਣ। ਹੋ ਜਾ ਰਹੀ ਹੈ, ਆ ਗਈ ਵੈਨ ਏਕਮ ਦੀ, ਉਹ ਆ ਗਈ, ਦੇਖੋ ਉਹ ਆਉਂਦੀ ਹੈ। ਮੰਮੀ ਪਰ ਜਾ ਨਹੀਂ ਪਾਊਗੀ ਉਦੋਂ ਨੂੰ। ਅੱਜ ਬਣੇਗੀ ਕਰੇਲਿਆਂ ਦੀ ਸਬਜ਼ੀ ਗੰਢੇ ਪਾ ਕੇ। ਇੱਕ ਬਣੂਗੀ ਅੱਜ ਦਾਲ ਮਹਾਂ ਛੋਲਿਆਂ ਦੀ, ਮਾਂਹ ਛੋਲਿਆਂ ਦੀ। ਅਰੇ ਜੀ ਠੰਡ ਹੋ ਜਾਂਦੀ ਆਥਣੇ ਜਿਹੇ ਜਦੋਂ, ਐਂ ਜੀ ਕਰਦਾ ਵੀ ਚੁੱਲ੍ਹੇ ਮੂਹਰੇ ਬਹਿ ਜਾ। ਸਾਡੇ ਸੌ ਸਾਰੇ ਆ ਜਾਂਦੀ। ਕਰਦਾ ਏਕਮ ਆ ਗਿਆ। ਹੈਲੋ ਕਰਦੇ, ਹੈਲੋ ਕਰ। ਹੂੰ
ਮਹਾ ਮਹਾ ਮੈਨੂੰ ਫੜਾ ਦੇ, ਕਹਿੰਦਾ ਨਾ।
ਲੈ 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 ਲੈ, ਆਈ ਆਈ, ਹੌਲੀ ਕਰ, ਮਾਰ ਲੈ ਏਕਮ ਜਿਹਾ। ਹਾਂ ਕਾਰਡ
ਲੈ ਨਹੀਂ ਨਹੀਂ ਲੈ ਕੇ ਆਏ।
ਹਾਂ
ਫੇਰ ਨਹੀਂ ਅੰਦਰ ਅੰਦਰ ਵੜਨ ਦਿੰਦੇ।
ਆਹੋ।
ਹਾਂ।
ਅੱਛਾ ਜੀ, ਫਿਰ ਸਾਨੂੰ ਅੰਦਰ ਨਹੀਂ ਵੜਨ ਦੇਣਾ।
ਹਾਂ, ਅੰਦਰ ਨਹੀਂ ਵੜਨ
ਜੇ ਕਿਤੇ ਭੁੱਲ ਜਾਈਏ, ਜੇ ਕਿਤੇ ਘਰੇ ਭੁੱਲ ਜਾਈਏ ਆਪਾਂ। ਲਓ ਜੀ, ਹੁਣ ਆਪਾਂ ਏਕਮ ਦੇ ਸਕੂਲ 'ਚ ਜਾਵਾਂਗੇ। ਏਕਮ ਉੱਥੇ ਡਾਂਸ ਕਰੂਗਾ, ਹੈਨਾ?
ਵੜਨ ਨਹੀਂ ਦੇਣਾ ਕਿ ਕਾਰਡ ਨਹੀਂ ਲਿਆਏ।
ਤੇ ਕਾਰਡ ਤਾਂ ਲੈ ਜਾਵਾਂਗੇ, ਕੋਈ ਨਾ, ਯਾਦ ਰੱਖਾਂਗੇ ਆਪਾਂ।
ਓਏ ਫਿਰ ਮੈਨੂੰ ਨਾ ਦਿਖਾ।
ਠੀਕ ਹੈ, ਤੈਨੂੰ ਦਿਖਾਉਂਦੀ ਇਹ ਵਰਦੀ ਬਦਲਦਾ।
ਸਬਜ਼ੀ ਇਕੱਠੇ ਹੀ ਪੈ ਜਾਣਗੇ ਤਾਂ ਗੰਢੇ ਨਾਲ
ਕਰੇਲਿਆਂ ਦੀ। ਇਹ ਤਾਂ ਨਹੀਂ ਉਹ ਛੱਡਦੇ ਹੁੰਦੇ, ਇਹ ਤਾਂ ਸੱਚ ਉਹ ਹੁੰਦੇ।
ਨਾਲ ਹੀ ਪਾ ਦਿੰਦੀ।
ਹਾਂ, ਇਹ ਤਾਂ ਨਾਲ ਹੀ ਪੈ ਜਾਣੀ ਗਰਮੀ ਵਾਲੀ ਸਬਜ਼ੀ। ਥੋੜ੍ਹੀ ਜਿਹੀ ਬਣ ਜੂਗੀ ਨਾ ਸੋ ਉਹ ਕਰਕੇ।
ਹਾਂ, ਇਹ ਥੋੜੀ ਬਣ ਜਾਣੀ।
ਪਾਣੀ ਪਿਆਵਾਂ ਮੈਸਾਂ ਨੂੰ, ਨਾਲੇ ਤਾਂ ਕੱਖ ਚਕਾ ਕੇ ਲਿਆਉਣੇ ਨੇ।
ਹੁਣ ਤਾਂ ਗਰਮੀ ਠੰਡ 'ਚ ਵੀ ਗਰਮੀ ਵਾਲੀਆਂ ਸਬਜ਼ੀਆਂ ਆਈ ਜਾਂਦੀਆਂ ਨੇ, ਗਰਮੀ 'ਚ ਵੀ।
ਹੂੰ ਹੋਰ
ਆਹ ਸਿਆਲ 'ਚ ਕੱਦੂ, ਚੱਪਣ ਕੱਦੂ ਕੀ, ਸ਼ਿਮਲਾ ਮਿਰਚ ਸਾਰੀ ਆਉਂਦੀ ਹੈ।
ਆਪਾਂ ਨੇ ਆਹ ਨਹੀਂ ਬਣਾਇਆ ਕਦੇ ਹਨਾ ਚੱਪਣ ਕੱਦੂ,
ਚੱਪਣ ਕੱਦੂ ਤਾਂ ਲਾਉਂਦੇ ਵੀ ਨਹੀਂ, ਬਣਾਉਣਾ ਤਾਂ ਕੀ।
ਆਪਣੇ ਖਾਂਦੇ ਨਹੀਂ ਕੋਈ।
ਟਿੰਡੋ ਵੀ ਨਹੀਂ ਖਾਂਦੇ।
ਹਾਂ ਟਿੰਡੋ ਦੇਸੀ ਕੱਦੂ ਖਾਂਦੇ ਨੇ ਦੂਜਾ, ਉਹੀ ਸਿਆਲ 'ਚ ਵੀ ਚੱਲੀ ਜਾਂਦਾ।
ਹੂੰ।
ਕੱਦੂ ਤਾਂ ਇੱਧਰਲੀ ਬੇਲ ਤੇ ਵੀ ਲੱਗ ਰਹੇ ਨੇ ਆਪਣੇ ਪਿਛਲੇ ਵਾਲੀ 'ਚ।
ਕਿਹੜੀ ਤੇ?
ਆਹ ਪਿੱਛੇ ਆ ਜਿਹੜੀ ਬੇਲ ਆਪਣੇ ਘਰ ਦੇ ਮਗਰਲੇ ਪਾਸੇ।
ਆ ਜਿਹੜੀ ਨਵੀਂ ਜੀ ਲੱਗ ਰਹੇ ਹੋਣੇ, ਉਹ ਤੇ ਵੀ ਲੱਗ ਰਹੇ ਨੇ, ਥੱਲੇ ਲੱਗ ਰਹੇ ਨੇ ਓਟ ਜੀ ਚ, ਓਟ ਚ ਲੱਗਣਗੇ ਹੁਣ ਇਹ ਠੰਡ ਤੋਂ।
ਹਾਂ, ਨਿੱਕੇ ਨਿੱਕੇ ਜਿਹੇ ਲੱਗ ਰਹੇ ਨੇ। ਹਾਂ, ਉਹ ਤੇ ਵੀ ਲੱਗ ਰਹੇ ਨੇ। ਹਾਂ ਹਾਂ, ਬਾਹਲੀ ਠੰਡ 'ਚ ਖੜ ਜਾਣਗੇ ਨਾ।
ਹੂੰ, ਸੁੱਕ ਜਾਂਦੀ ਹੈ ਠੰਡ।
ਹੂੰ ਕੱਖ ਚਕਾ ਕੇ ਲਿਆਉਣੀ ਐ ਤਨੇ ਮੈਂ। ਉਹ ਲੱਗ ਰਹੇ ਨੇ ਵੱਢਣ, ਕੱਖ ਚਕਾ ਕੇ ਲਈਏ। ਹੈਂ,
ਆਹੋ।
ਵੱਢ ਲਏ?
ਹਾਂ।
ਪੰਜ ਵਜਣ ਵਾਲੇ ਹੋ ਜਾਂਦੇ ਨੇ, ਦੇਖ ਲੈ।
ਹੋਰ।
ਕੱਲੇ ਕੱਖ ਹੀ ਵੱਢੇ ਗਏ।
ਤੜਕੇ ਟਾਈਮ ਨਹੀਂ ਹੁੰਦਾ, ਨਹੀਂ ਤੜਕੇ ਬੰਦਾ ਵੱਢ ਲੇ।
ਤੜਕੇ ਤਾਂ ਹਨੇਰਾ ਹੁੰਦਾ, ਨਾਲੇ ਤੇਲ ਪਈ ਹੁੰਦੀ ਹੈ।
ਹੋਰ ਕੱਖ ਤਾਂ ਹੱਥ ਵੀ ਹੁੰਦੇ ਨੇ,
ਦਿਨੇ ਵੱਢ ਕੇ ਜਾਂਦੇ, ਲੈ ਕੇ ਜਾਂਦੇ ਨੇ ਲੋਕ ਉਰੋਂ।
ਤੜਕੇ ਤੇਲ ਹੁੰਦੀ ਆ।
ਕੱਦੂ ਦਿਖਾਈਏ, ਕੱਦੂ ਲੱਗੇ ਹੋਏ ਸਾਡੇ। ਹੂੰ
ਹੈਂ?
ਛੋਟੇ ਛੋਟੇ ਕੱਦੂ ਜੇ ਲੱਗ ਰਹੇ ਤੇ ਮੈਂ ਕਿਹਾ ਆਹ ਨੇ
ਨਾ ਤੋੜ ਲੈ,
ਕੇਰਾਂ ਤਾਂ ਤੋੜ ਲਏ ਸੀ। ਛੋਟੇ ਛੋਟੇ ਜਿਹੇ ਲੱਗ ਰਹੇ ਨੇ ਹਲੇ, ਠੰਡ ਕਰਕੇ ਟਾਈਮ ਲੱਗਦਾ ਇਹਨਾਂ ਨੂੰ ਹੋਣ 'ਚ।
ਖੜੇ ਨੇ ਕਿ ਨਾ ਤੋੜ ਲੈ?
ਨਹੀਂ ਉਹ ਤਾਂ ਕਰ ਲਏ ਤੇ ਆਹ ਲੱਗ ਰਹੇ ਨੇ ਨੀਚੇ।
ਦੇਖੋ, ਕੱਚੇ ਕੱਚੇ ਕੀ ਸੋਹਣੇ ਲੱਗਦੇ ਨੇ। ਲੱਗ ਰਹੇ ਨੇ ਦੋ ਤਿੰਨ ਕੁ ਦਿਨਾਂ ਚ। ਉਹ ਪੰਡਾ ਕਰ
ਇੱਕ ਦਾ ਤਾਂ ਪਤਾ ਵੀ ਆਪਾਂ ਨੇ ਇੰਨੀ ਕੁ ਵੱਢਣੀ ਆ।
ਹੌਲੀ ਹੌਲੀ ਜਿਹੀਆਂ ਦੋ ਕਰ ਲਿਆ ਕਰੋ। ਕਿੰਨੇ ਸੋਹਣੇ ਲੱਗ ਰਹੇ ਨੇ ਦੇਖ ਫੁੱਲ, ਤੋੜੀਏ ਤੇ ਪੀਲੇ ਪੀਲੇ ਫੁੱਲ।
ਲਾ ਰੱਖਿਆ ਗੀਜਰ ਅੱਜ।
ਗੀਜ਼ਰ ਲੱਗਿਆ ਹੋਇਆ।
ਸਬਜ਼ੀ ਬਣ ਕੇ ਤਿਆਰ ਹੈ ਜੀ। ਹੁਣ ਗੁੰਨਦੇ ਹਾਂ ਜੀ ਆਪਾਂ ਆਟਾ।